ਅੱਗੇ ਵਧਾਂਗੇ। ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਸਰਕਾਰੀ ਕਰਮਚਾਰੀ EVM ਮਸ਼ੀਨਾਂ ਦੇ ਨਾਲ ਆਪਣੇ ਬੂਥਾਂ ਦੇ ਲਈ ਰਵਾਨਾ ਹੋ ਚੁੱਕੇ ਨੇ। ਜ਼ਿਲ੍ਹੇ ਦੇ ਵਿੱਚ ਕੁੱਲ ਛੇ ਸੌ ਪੰਦਰਾਂ ਬੂਥ ਬਣਾਏ ਗਏ ਨੇ, ਜਿਨ੍ਹਾਂ ਤੇ ਚਾਰ ਲੱਖ ਪਚਾਨਵੇਂ ਹਜ਼ਾਰ ਇੱਕ ਸੌ ਤਿਰਾਸੀ ਵੋਟਰ ਆਪਣੀ ਵੋਟ ਦਾ ਇਸਤੇਮਾਲ ਕਰਨਗੇ। ਜ਼ਿਲ੍ਹੇ ਦੇ ਵਿੱਚ ਕੁੱਲ ਇੱਕ ਸੌ ਸੱਤਰ ਸੰਵੇਦਨਸ਼ੀਲ ਬੂਥ ਹਨ ਅਤੇ VOTING ਤੋਂ ਇੱਕ ਦਿਨ ਪਹਿਲਾਂ ਚੁਰੰਜਾ ਬੂਥਾਂ ਦੇ ਵਿੱਚ ਵੋਟਰਾਂ ਨੂੰ ਆਕਰਸ਼ਿਤ ਕਰਨ ਦੇ ਲਈ ਵਿਸ਼ੇਸ਼ super model booth, pink youth ਅਤੇ ਡਿਸੇਬਲ ਡਿਸੇਬਲ ਦੇ ਨਾਲ ਨਾਲ ਗ੍ਰੀਨ ਅਤੇ ਯੂਨੀਕ ਬੂਥ ਬਣਾਉਣ ਦੀ ਵੀ ਸੂਚੀ ਨੂੰ ਅੰਤਿਮ ਰੂਪ ਦਿੱਤਾ ਗਿਆ ਹੈ। ਜ਼ਿਲ੍ਹੇ ਦੇ ਵਿੱਚ ਤੀਹ ਸੁਪਰ ਮਾਡਲ ਬਣਾਏ ਜਾਣਗੇ ਤੇ ਇਸ ਦੇ ਵਿੱਚ ਜ਼ਿਲ੍ਹੇ ਦੇ ਤਿੰਨੋਂ ਜਿਹੜੇ ਸਰਕਲਾਂ ਦੇ ਵਿੱਚ ਦਸ ਦਸ ਮਾਡਲ ਬੂਥ ਬਣਾਏ ਗਏ ਨੇ। ਲੋਕ ਸਭਾ ਚੋਣਾਂ ਦੇ ਵਿੱਚ VOTING ਦੇ ਨਾਲ ਨਾਲ ਵਾਤਾਵਰਣ ਸੰਭਾਲ ਦਾ ਸੁਨੇਹਾ ਦੇਣ ਦੇ ਲਈ ਜ਼ਿਲ੍ਹੇ ਦੇ ਵਿੱਚ ਨੌਂ ਗ੍ਰੀਨ ਬੂਥ ਬਣਾਏ ਗਏ ਨੇ ਅਤੇ ਹਰ ਚੱਕਰ ਤਿੰਨ ਤਿੰਨ ਦਾ ਹੋਵੇਗਾ। ਇਹਨਾਂ ਦੇ ਵਿੱਚ ਪਲਾਸਟਿਕ ਦੀ ਵਰਤੋਂ ਨਹੀਂ ਹੋਵੇਗੀ, ਭਾਵੇਂ ਉਹ ਭਾਂਡੇ ਹੋਣ ਜਾਂ ਫਿਰ ਫਰਨੀਚਰ। ਜ਼ਿਲ੍ਹਾ ਚੋਣ ਅਫਸਰ ਡਾਕਟਰ ਨਵਜੋਤਪਾਲ ਸਿੰਘ ਰੰਧਾਵਾ ਨੇ ਇਹਨਾਂ ਬੂਥਾਂ ਨੂੰ ਹੋਰ ਵੀ ਵਧੀਆ ਤਰੀਕੇ ਦੇ ਨਾਲ ਬਣਾਉਣ ਦੇ ਨਿਰਦੇਸ਼ ਦਿੱਤੇ ਹਨ, ਤਾਂ ਜੋ ਇਹਨਾਂ ਬੂਥਾਂ ਨੂੰ ਦੇਖ ਕੇ ਵੋਟਰ ਵੱਡੀ ਗਿਣਤੀ ਦੇ ਵਿੱਚ ਆਪਣੀ ਵੋਟ ਪਾਉਣ ਅਤੇ ਇਸ ਤੋਂ ਪ੍ਰੇਰਿਤ ਵੀ ਹੋ ਸਕਣ। ਹਰ ਬੂਥ ਤੇ Punjab ਪੁਲਿਸ, ਬੀਐਸਐਫ ਅਤੇ ਅਰਧ ਸੈਨਿਕ ਬਲ ਮੌਜੂਦ ਹਨ।
ਨਵਾਂਸ਼ਹਿਰ ਜ਼ਿਲ੍ਹੇ 'ਚ ਫੁੱਲ ਤਿਆਰੀ ਹੈ। ਇਸ ਵਾਰੀ ਅਸੀਂ VOTING ਸੰਖਿਆ ਪਝੱਤਰੋਂ ਪਾਰ ਹੋ ਜਾਣੀ ਹੈ, ਪਝੱਤਰ ਪਰਸੈਂਟ ਤੋਂ ਪਾਰ। ਜਿਹੜਾ ਰਾਹੋਂ ਵਾਲਾ ਬੂਥ ਹੈ, ਇਹ ਅਸੀਂ ਮਿਸਟਰ ਇੰਡੀਆ ਪਿਕਚਰ ਦੇ ਉੱਤੇ ਥੀਮੈਟਿਕ ਬਣਾਇਆ ਹੈ, ਜਿਹਦੇ ਵਿੱਚ ਅਮਰੀਸ਼ ਪੁਰੀ ਜੀ, ਜਿਹੜੇ ਇੱਥੋਂ ਦੇ ਹੀ ਰਹਿਣ ਵਾਲੇ ਸੀ, ਇੱਥੇ ਹੀ ਸਕੂਲ 'ਚ ਪੜ੍ਹੇ ਬਾਰ੍ਹਵੀਂ ਤੱਕ, ਉਸ ਤੋਂ ਬਾਅਦ ਬੰਬੇ ਗਏ। ਉਹਨਾਂ ਦੀ ਯਾਦਗਾਰ ਦੇ ਵਿੱਚ ਅਸੀਂ ਇੱਕ ਮਿਸਟਰ ਇੰਡੀਆ ਦੇ ਵਿੱਚ ਉਹਨਾਂ ਨੇ ਰੋਲ ਅਦਾ ਕੀਤਾ ਸੀ ਮੋਗੈਂਬੋ ਦਾ। ਤਾਂ ਇਹਦੇ ਵਿੱਚ ਅਸੀਂ ਟੇਪਿੰਗ ਕੀਤੀ ਹੋਈ ਹੈ। ਜਦੋਂ ਵੀ VOTING ਹੋਊਗੀ, ਉਹਦੇ ਵਿੱਚ ਜਦੋਂ VOTING ਤੋਂ ਬਾਅਦ ਅਨਾਉਂਸਮੈਂਟ ਹੋ ਜੂਗੀ ਕਿ VOTING ਪਾਉਣ ਤੇ ਮੋਗੈਂਬੋ ਖੁਸ਼ ਹੋਇਆ। ਬ੍ਰਿਗੇਡੀਅਰ ਚਾਂਦਪੁਰੀ, ਕੁਲਦੀਪ ਸਿੰਘ ਚਾਂਦਪੁਰੀ ਦੇ ਪਿੰਡ ਅਸੀਂ ਇੱਕ ਆਰਮੀ ਬਰੇਵਰੀ ਐਂਡ ਵੈਲਰ ਦੇ ਉੱਤੇ ਲੌਂਗੋਵਾਲ ਦਾ ਦਾ ਥੀਮ ਬਣਾਇਆ। ਜਿਹੜਾ ਬੈਟਲ ਆਫ ਲੌਂਗੋਵਾਲ ਸੀ, ਉਹ ਬਹੁਤ ਹੀ ਇੰਪੋਰਟੈਂਟ, ਮਹੱਤਵਪੂਰਨ ਬੈਟਲ ਸੀਗਾ, ਜਿਹਦੇ ਦੇ ਵਿੱਚ ਲੜਾਈ ਜਿੱਤੀ ਗਈ ਸੀ। ਇਹਦੇ ਉੱਤੇ ਇੱਕ ਪਿਕਚਰ ਵੀ ਬਣੀ ਹੈ, ਜਿਹਦੇ ਵਿੱਚ ਸਨੀ ਦਿਓਲ ਐਕਟਿੰਗ ਉਹਨਾਂ ਨੇ ਹੈ। ਇਹਦੇ ਵਿੱਚ ਜਿਹੜਾ ਅਸੀਂ ਥੀਮ ਬਣਾਇਆ, ਉਹਦੇ ਵਿੱਚ ਜਿਹੜੇ ਵੋਲੰਟੀਅਰ ਹੈ, ਉਹ ਆਰਮੀ ਦੇ ਹੀ ਕੱਪੜੇ ਪਾਉਣਗੇ। ਵਹੀਕਲਸ ਦੋ ਅਸੀਂ ਫੌਜ ਦੀਆਂ ਲਿਆ ਕੇ ਉੱਥੇ ਰੱਖਤੀਆਂ, ਉਹ ਉਸੇ ਪੀਰੀਅਡ ਦੀਆਂ।